Mohali ਜ਼ਿਲ੍ਹੇ ਦੇ ਖਰੜ ਸਦਰ ਮਾਮਲੇ ਦੇ ਵਿੱਚ ਇੱਕ ਮਰਡਰ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਪੁਲਿਸ ਨੇ ਅ, ਜਿਹੜਾ ਅਕਿਊਜ਼ਡ ਹੈ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਔਰ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਦੋ ਦੋਸਤ ਜੋ ਕਿ ਨਾਲ ਹੀ ਰਹਿੰਦੇ ਸੀ ਔਰ ਨਾਲ ਰਹਿ ਕੇ ਆਪਸ 'ਚ ਸਿਰਫ ਚਾਰ ਪੰਜ ਹਜ਼ਾਰ ਦੇ ਪਿੱਛੇ ਹੀ ਇਹ ਲੜ ਪਏ, ਜਿਸ ਤੋਂ ਬਾਅਦ ਜਿਹੜਾ ਅਕਿਊਜ਼ਡ ਹੈ ਉਸਨੇ ਆਪਣੇ ਹੀ ਸਾਥੀ ਨੂੰ ਮੌਤ ਦੇ ਘਾਟ ਉਤਾਰਤਾ। ਇਹੀ ਨਹੀਂ ਬਲਕਿ ਉਹਦੀ ਬਾਡੀ ਨੂੰ ਅ, ਜਿਹੜਾ ਡਿਸਟਰੋਏ ਕਰਨ ਵਾਸਤੇ ਉਹਦੀ ਬਾਡੀ ਤੇ ਥਿਨਰ ਵੀ ਪਾਇਆ ਗਿਆ ਔਰ ਉਸ ਤੋਂ ਬਾਅਦ ਉੱਥੋਂ ਫਰਾਰ ਹੋ ਗਿਆ। ਜਦ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਮਿਲਦੀ ਹੈ ਤੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਇਸ ਨੂੰ ਕਾਬੂ ਕੀਤਾ ਗਿਆ ਤੇ ਹੁਣ ਇਸ ਨੂੰ ਕਾਬੂ ਕਰਕੇ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਲਾਇਆ ਗਿਆ ਹੈ। ਹਾਲਾਂਕਿ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਸਿਰਫ ਕੁਝ ਪੈਸਿਆਂ ਕਰਕੇ ਇਸਨੇ ਆਪਣਾ ਜਿਹੜਾ ਸਾਥੀ ਸੀ, ਇਹਦਾ ਦੋਸਤ, ਉਸ ਨੂੰ ਮੌਤ ਦੇ ਘਾਟ ਉਤਾਰਿਆ ਔਰ ਉਸ ਤੋਂ ਬਾਅਦ ਇਸ ਨੂੰ ਉੱਥੋਂ ਲੈ ਕੇ, ਹਾਲਾਂਕਿ ਹੁਣ ਅ, ਖਰੜ ਸਦਰ ਪੁਲਿਸ ਇੱਥੋਂ ਲੈ ਕੇ ਜਿਹੜਾ ਹੈਗਾ ਗਈ ਹੈ। ਸਾਡੇ ਨਾਲ ਥਾਣਾ ਪ੍ਰਭਾਰੀ ਅ, ਸ਼ਿਵ ਬਰਾੜ ਜੀ ਨੇ। ਬਰਾੜ ਸਾਹਿਬ, ਕਿਉਂਕਿ ਇਹ ਮਾਮਲਾ ਕਾਫੀ ਅ, ਕਹਿ ਸਕਦੇ ਹਾਂ ਕਿ ਬੜਾ ਸੈਂਸਿਟਿਵ ਸੀਗਾ, ਇੱਕ ਬਲਾਈਂਡ ਮਰਡਰ ਕਹਿ ਸਕਦੇ ਹਾਂ, ਪੂਰਾ ਮਾਮਲਾ ਕੀ ਸੀ?
ਬਸ ਬਰੀਫ ਇਹੀ ਹੈ ਕਿ ਮਤਲਬ ਇਹ ਆਪਸ 'ਚ ਦੋ ਇਕੱਠੇ ਇੱਕ ਕੰਸਟਰਕਸ਼ਨ ਸਾਈਟ ਤੇ ਕੰਮ ਕਰਦੇ ਸੀਗੇ ਤੇ ਇਹਦਾ ਜਿਹੜਾ ਮ੍ਰਿਤਕ ਹੈ ਉਹਦਾ ਨਾਮ ਸੁਨੀਲ ਕੁਮਾਰ ਹੈ, ਇਹਦਾ ਦਲੀਪ ਕੁਮਾਰ ਹੈ। In the heat of the moment ਇਹਨਾਂ ਦਾ ਫਿਊਡ ਹੋ ਗਿਆ, ਇਹਨੇ ਉਹਦੇ ਸਿਰ 'ਚ ਅੱਟ- ਸ- ਇੱਟ ਮਾਰਤੀ, ਉਹਦੀ ਡੈਥ ਹੋ ਗਈ।
ਤੇ ਸਰ, ਇਹ ਵੀ ਕਿਹਾ ਕਿ ਡਿਸਟਰੋਏ ਕਰਨ ਦੀ ਵੀ ਕੋਸ਼ਿਸ਼ ਜਿਹੜੀ ਹੈਗੀ ਹੈ।
ਹਾਂ, ਫਿਰ ਲੇਟਰ ਲੇਟਰ ਔਨ ਇਹਨੇ ਉਹਨੂੰ ਅਹ, ਜ਼ਰੂਰ ਮਤਲਬ ਇੱਕ ਕੈਮੀਕਲ ਹੈ ਜਿਹਨੂੰ ਆਪਾਂ ਥਿਨਰ ਕਹਿੰਦੇ ਹਾਂ, ਜਿਹੜਾ ਪੇਂਟ ਵਿੱਚ ਯੂਜ਼ ਹੁੰਦਾ ਹੈ। ਇਹਨੇ ਉਹਦੇ ਫੇਸ ਤੇ ਪਾ ਕੇ ਉਹਨੂੰ ਬਾਡੀ ਬਰਨ ਕਰਨ ਦੀ ਵੀ ਇਹਨੇ ਕੋਸ਼ਿਸ਼ ਕੀਤੀ ਤੇ ਬਾਡੀ ਬਰਨ ਹੋਈ ਵੀ ਹੈ।
ਤੇ ਪੁਲਿਸ ਵਾਸਤੇ ਇੱਕ ਵੱਡਾ ਚੈਲੰਜ ਸੀਗਾ ਸਰ ਕਿ ਕਿਸ ਤਰ੍ਹਾਂ ਇਹਨਾਂ ਨੂੰ
ਭਾਜੀ ਮੈਂ it it actually was a challenge certainly, ਕਿਉਂਕਿ ਕੋਈ ਉੱਥੇ ਮਤਲਬ ਹਿਊਮਨ ਇੰਟੈਲੀਜੈਂਸ ਨਹੀਂ ਸੀਗੀ, ਬਟ ਫਿਰ ਵੀ ਰਾਤੋਂ ਰਾਤ ਚਲੋ ਲੱਗੀ ਰਹੀ ਪੁਲਿਸ ਸਾਰੀ।
ਇਹਦੇ ਨਾਲ ਕੋਈ ਹੋਰ ਵੀ ਸੀ ਸਰ ਨਾਲ ਜਾਂ ਇਕੱਲਾ ਹੀ ਇਹਨੇ?
ਸੋ ਫਾਰ ਤਾਂ ਇਨਵੈਸਟੀਗੇਸ਼ਨਸ ਕੁਝ ਸਰਫੇਸ ਨਹੀਂ ਹੋਇਆ, ਪਰ ਜੇ ਕੁਝ ਹੋਇਆ ਤਾਂ ਵੀ let you know.
ਠੀਕ ਹੈ ਠੀਕ ਹੈ ਤੇ ਬਿਲਕੁਲ ਅ, ਪੁਲਿਸ ਵੱਲੋਂ ਲਗਾਤਾਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜਾ ਅਕਿਊਜ਼ਡ ਹੈ ਉਸ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਹੁਣ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਹੋਰ ਤਾਂ ਕੋਈ ਨਾਲ ਇਨਵੋਲਵ ਨਹੀਂ ਸੀ। ਖਰੜ ਸਦਰ ਪੁਲਿਸ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ ਔਰ ਕਹਿ ਸਕਦੇ ਹਾਂ ਕਿ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਇਸੇ ਅਕਿਊਜ਼ਡ ਨੇ ਪਹਿਲਾਂ ਉਸ ਨੂੰ ਮਰਡਰ ਕੀਤਾ, ਕਤਲ ਕੀਤਾ ਔਰ ਉਸ ਤੋਂ ਬਾਅਦ ਉਹਦੀ ਬਾਡੀ ਜਿਹੜੀ ਹੈ ਦੂਜੇ ਪਲਾਟ, ਖਾਲੀ ਪਲਾਟ ਦੇ ਵਿੱਚ ਲੈ ਜਾ ਕੇ ਉਸ ਨੂੰ ਡਿਸਟਰੋਏ ਕਰਕੇ ਉੱਥੋਂ ਫਰਾਰ ਹੋ ਗਿਆ। ਹਾਲਾਂਕਿ ਪੁਲਿਸ ਨੇ ਹੁਣ ਇਸ ਨੂੰ ਕਾਬੂ ਕਰ ਲਿਆ ਹੈ ਤੇ ਹੁਣ ਲਗਾਤਾਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਨੂੰ ਰਿਮਾਂਡ ਲਿਆ ਜਾਏਗਾ, ਹੋਰ ਵੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਣੀ ਹੈ। ਮੋਹਾਲੀ ਜ਼ਿਲ੍ਹੇ ਦੇ ਖਰੜ ਸਦਰ ਮਾਮਲੇ ਦੇ ਵਿੱਚ ਇੱਕ ਮਰਡਰ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਪੁਲਿਸ ਨੇ ਅ, ਜਿਹੜਾ ਅਕਿਊਜ਼ਡ ਹੈ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਔਰ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਦੋ ਦੋਸਤ ਜੋ ਕਿ ਨਾਲ ਹੀ ਰਹਿੰਦੇ ਸੀ ਔਰ ਨਾਲ ਰਹਿ ਕੇ ਆਪਸ 'ਚ ਸਿਰਫ ਚਾਰ ਪੰਜ ਹਜ਼ਾਰ ਦੇ ਪਿੱਛੇ ਹੀ ਇਹ ਲੜ ਪਏ, ਜਿਸ ਤੋਂ ਬਾਅਦ ਜਿਹੜਾ ਅਕਿਊਜ਼ਡ ਹੈ ਉਸਨੇ ਆਪਣੇ ਹੀ ਸਾਥੀ ਨੂੰ ਮੌਤ ਦੇ ਘਾਟ ਉਤਾਰਤਾ। ਇਹੀ ਨਹੀਂ ਬਲਕਿ ਉਹਦੀ ਬਾਡੀ ਨੂੰ ਅ, ਜਿਹੜਾ ਡਿਸਟਰੋਏ ਕਰਨ ਵਾਸਤੇ ਉਹਦੀ ਬਾਡੀ ਤੇ ਥਿਨਰ ਵੀ ਪਾਇਆ ਗਿਆ ਔਰ ਉਸ ਤੋਂ ਬਾਅਦ ਉੱਥੋਂ ਫਰਾਰ ਹੋ ਗਿਆ। ਜਦ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਮਿਲਦੀ ਹੈ ਤੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਇਸ ਨੂੰ ਕਾਬੂ ਕੀਤਾ ਗਿਆ ਤੇ ਹੁਣ ਇਸ ਨੂੰ ਕਾਬੂ ਕਰਕੇ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਲਾਇਆ ਗਿਆ ਹੈ। ਹਾਲਾਂਕਿ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਸਿਰਫ ਕੁਝ ਪੈਸਿਆਂ ਕਰਕੇ ਇਸਨੇ ਆਪਣਾ ਜਿਹੜਾ ਸਾਥੀ ਸੀ, ਇਹਦਾ ਦੋਸਤ, ਉਸ ਨੂੰ ਮੌਤ ਦੇ ਘਾਟ ਉਤਾਰਿਆ ਔਰ ਉਸ ਤੋਂ ਬਾਅਦ ਇਸ ਨੂੰ ਉੱਥੋਂ ਲੈ ਕੇ, ਹਾਲਾਂਕਿ ਹੁਣ ਅ, ਖਰੜ ਸਦਰ ਪੁਲਿਸ ਇੱਥੋਂ ਲੈ ਕੇ ਜਿਹੜਾ ਹੈਗਾ ਗਈ ਹੈ। ਸਾਡੇ ਨਾਲ ਥਾਣਾ ਪ੍ਰਭਾਰੀ ਅ, ਸ਼ਿਵ ਬਰਾੜ ਜੀ ਨੇ। ਬਰਾੜ ਸਾਹਿਬ, ਕਿਉਂਕਿ ਇਹ ਮਾਮਲਾ ਕਾਫੀ ਅ, ਕਹਿ ਸਕਦੇ ਹਾਂ ਕਿ ਬੜਾ ਸੈਂਸਿਟਿਵ ਸੀਗਾ, ਇੱਕ ਬਲਾਈਂਡ ਮਰਡਰ ਕਹਿ ਸਕਦੇ ਹਾਂ, ਪੂਰਾ ਮਾਮਲਾ ਕੀ ਸੀ?
ਬਸ ਬਰੀਫ ਇਹੀ ਹੈ ਕਿ ਮਤਲਬ ਇਹ ਆਪਸ 'ਚ ਦੋ ਇਕੱਠੇ ਇੱਕ ਕੰਸਟਰਕਸ਼ਨ ਸਾਈਟ ਤੇ ਕੰਮ ਕਰਦੇ ਸੀਗੇ ਤੇ ਇਹਦਾ ਜਿਹੜਾ ਮ੍ਰਿਤਕ ਹੈ, ਉਹਦਾ ਨਾਮ ਸੁਨੀਲ ਕੁਮਾਰ ਹੈ, ਇਹਦਾ ਦਲੀਪ ਕੁਮਾਰ ਹੈ। In the heat of the moment ਇਹਨਾਂ ਦਾ ਫਿਊਡ ਹੋ ਗਿਆ, ਇਹਨੇ ਉਹਦੇ ਸਿਰ 'ਚ ਅੱਟ- ਸ- ਇੱਟ ਮਾਰਤੀ, ਉਹਦੀ ਡੈਥ ਹੋ ਗਈ।
ਤੇ ਸਰ, ਇਹ ਵੀ ਕਿਹਾ ਕਿ ਡਿਸਟਰੋਏ ਕਰਨ ਦੀ ਵੀ ਕੋਸ਼ਿਸ਼ ਜਿਹੜੀ ਹੈਗੀ ਹੈ।
ਹਾਂ, ਫਿਰ ਲੇਟਰ ਲੇਟਰ ਔਨ ਇਹਨੇ ਉਹਨੂੰ ਅਹ, ਜ਼ਰੂਰ ਮਤਲਬ ਇੱਕ ਕੈਮੀਕਲ ਹੈ ਜਿਹਨੂੰ ਆਪਾਂ ਥਿਨਰ ਕਹਿੰਦੇ ਹਾਂ, ਜਿਹੜਾ ਪੇਂਟ ਵਿੱਚ ਯੂਜ਼ ਹੁੰਦਾ ਹੈ। ਇਹਨੇ ਉਹਦੇ ਫੇਸ ਤੇ ਪਾ ਕੇ ਉਹਨੂੰ ਬਾਡੀ ਬਰਨ ਕਰਨ ਦੀ ਵੀ ਇਹਨੇ ਕੋਸ਼ਿਸ਼ ਕੀਤੀ ਤੇ ਬਾਡੀ ਬਰਨ ਹੋਈ ਵੀ ਹੈ।
ਤੇ ਪੁਲਿਸ ਵਾਸਤੇ ਇੱਕ ਵੱਡਾ ਚੈਲੰਜ ਸੀਗਾ ਸਰ ਕਿ ਕਿਸ ਤਰ੍ਹਾਂ ਇਹਨਾਂ ਨੂੰ
ਭਾਜੀ ਮੈਂ it it actually was a challenge certainly, ਕਿਉਂਕਿ ਕੋਈ ਉੱਥੇ ਮਤਲਬ ਹਿਊਮਨ ਇੰਟੈਲੀਜੈਂਸ ਨਹੀਂ ਸੀਗੀ, ਬਟ ਫਿਰ ਵੀ ਰਾਤੋਂ ਰਾਤ ਚਲੋ ਲੱਗੀ ਰਹੀ ਪੁਲਿਸ ਸਾਰੀ।
ਇਹਦੇ ਨਾਲ ਕੋਈ ਹੋਰ ਵੀ ਸੀ ਸਰ ਨਾਲ ਜਾਂ ਇਕੱਲਾ ਹੀ ਇਹਨੇ?
ਸੋ ਫਾਰ ਤਾਂ ਇਨਵੈਸਟੀਗੇਸ਼ਨ ਕੁਝ ਸਰਫੇਸ ਨਹੀਂ ਹੋਇਆ, ਪਰ ਜੇ ਕੁਝ ਹੋਇਆ ਤਾਂ ਵੀ let you know.
ਠੀਕ ਹੈ ਠੀਕ ਹੈ ਤੇ ਬਿਲਕੁਲ ਅ, ਪੁਲਿਸ ਵੱਲੋਂ ਲਗਾਤਾਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜਾ ਅਕਿਊਜ਼ਡ ਹੈ ਉਸ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਹੁਣ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਹੋਰ ਤਾਂ ਕੋਈ ਨਾਲ ਇਨਵੋਲਵ ਨਹੀਂ ਸੀ। ਖਰੜ ਸਦਰ ਪੁਲਿਸ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ ਔਰ ਕਹਿ ਸਕਦੇ ਹਾਂ ਕਿ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਇਸੇ ਅਕਿਊਜ਼ਡ ਨੇ ਪਹਿਲਾਂ ਉਸ ਨੂੰ ਮਰਡਰ ਕੀਤਾ, ਕਤਲ ਕੀਤਾ ਔਰ ਉਸ ਤੋਂ ਬਾਅਦ ਉਹਦੀ ਬਾਡੀ ਜਿਹੜੀ ਹੈ ਦੂਜੇ ਪਲਾਟ, ਖਾਲੀ ਪਲਾਟ ਦੇ ਵਿੱਚ ਲੈ ਜਾ ਕੇ ਉਸ ਨੂੰ ਡਿਸਟਰੋਏ ਕਰਕੇ ਉੱਥੋਂ ਫਰਾਰ ਹੋ ਗਿਆ। ਹਾਲਾਂਕਿ ਪੁਲਿਸ ਨੇ ਹੁਣ ਇਸ ਨੂੰ ਕਾਬੂ ਕਰ ਲਿਆ ਤੇ ਹੁਣ ਲਗਾਤਾਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਨੂੰ ਰਿਮਾਂਡ ਲਿਆ ਜਾਏਗਾ, ਹੋਰ ਵੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਣੀ ਹੈ।